ਜਿੰਨੀ ਦੇਰ ਅਸੀਂ ਸੰਸਾਰ ਦੇ ਵਿੱਚ ਰਹਿੰਦੇ ਹਾਂ, ਜਦੋਂ ਦੀ ਹੋਸ਼ ਸੰਭਾਲੀ, ਹਰ ਛੋਟੀ ਤੋਂ ਛੋਟੀ ਚੀਜ਼, ਵੱਡੀ ਤੋਂ ਵੱਡੀ ਚੀਜ਼ ਦਾ ਹਿਸਾਬ ਰੱਖਿਆ ਹੋਇਆ। ਪਰ ਕਮਾਲ ਦੀ ਗੱਲ ਹੈ, ਦੁਨਿਆਵੀ ਵਸਤੂਆਂ ਦਾ ਹਿਸਾਬ, ਦੁਨਿਆਵੀ ਮਾਇਆ ਦਾ ਹਿਸਾਬ, ਪਰ ਆਪਣੀ ਜ਼ਿੰਦਗੀ ਵੱਲ ਕੋਈ ਝਾਂਤੀ ਨਹੀਂ ਮਾਰਦਾ ਕਿ ਇਹਦਾ ਵੀ ਕਿਸੇ ਨੇ ਹਿਸਾਬ ਲੈਣਾ ਹੈ, ਇਹਦਾ ਵੀ ਹਿਸਾਬ ਦੇਣਾ ਪੈਣਾ। ਸੰਸਾਰ ਦੇ ਵਿੱਚ ਆਏ ਹਾਂ, ਕੁਝ ਖੱਟਣ ਵਾਸਤੇ ਆਏ ਹਾਂ, ਕੁਝ ਕਮਾਉਣ ਵਾਸਤੇ ਹਾਂ, ਦੁਨਿਆਵੀ ਤੇ ਕਮਾਈ ਕਰ ਕਰਕੇ ਹਿਸਾਬ ਕਰੀ ਜਾ ਰਹੇ ਹਾਂ, ਪਰ ਕਦੇ ਆਪਾਂ ਬੰਦਗੀ ਕੀਤੀ ਕਿ ਨਹੀਂ ਕੀਤੀ, ਇਹ ਕਮਾਈ ਵੱਲ ਕਿਸੇ ਦਾ ਧਿਆਨ ਨਹੀਂ। ਧਰਮ ਕਮਾਇਆ ਕਿ ਨਹੀਂ ਕਮਾਇਆ, ਇਹਦੇ ਵੱਲ ਧਿਆਨ ਹੀ ਨਹੀਂ। ਸੰਸਾਰ ਲਈ ਕੀ ਕੀਤਾ, ਲੋਕਾਈ ਲਈ ਕੀ ਕੀਤਾ, ਕਦੇ ਇਸ ਵੱਲ ਧਿਆਨ ਹੀ ਨਹੀਂ ਜਾਂਦਾ। ਅੱਜ ਦੇ ਪਾਵਨ ਜਿਹੜੇ ਬਚਨ ਨੇ ਨਾ, ਬਹੁਤ ਕਮਾਲ ਦੇ ਬਚਨ ਭਗਤ ਸਾਹਿਬਾਨ ਨੇ ਕੀਤੇ। ਕਹਿਣ ਲੱਗੇ, ਯਾਦ ਰੱਖੀ, ਦੁਨਿਆਵੀ ਅਸੀਂ ਛੋਟੇ ਤੋਂ ਛੋਟਾ ਕੋਈ ਕੰਮ ਕਰਦੇ ਹਾਂ, ਉਹਦਾ ਡਾਇਰੀ ਦੇ ਵਿੱਚ ਹਿਸਾਬ ਲਿਖਦੇ ਹਾਂ ਕਿ ਮੈਂ ਇੰਨੇ ਕਮਾਏ ਤੇ ਇੰਨਾ ਮੇਰਾ ਖਰਚਾ ਹੋਇਆ। ਜਿੰਨੀ ਦੇਰ ਤੱਕ ਸੰਸਾਰ ਦੇ ਵਿੱਚ ਰਹਿਣਾ, ਸਾਡਾ ਹਿਸਾਬ ਕਿਤਾਬ ਅਸੀਂ ਯਤਨ ਕਰਦੇ ਹਾਂ ਹਿਸਾਬ ਕਿਤਾਬ ਦੇ ਵਿੱਚ ਕੋਈ ਕੁਤਾਹੀ ਨਾ ਹੋ ਜਾਵੇ, ਕੋਈ ਭੁਲੇਖਾ ਨਾ ਪੈ ਜਾਵੇ। ਪਰ ਜਦੋਂ ਅਸੀਂ gurbani ਨੂੰ ਪੜ੍ਹਨਾ ਕਰਦੇ ਹਾਂ ਨਾ, ਗੁਰੂ ਸਾਹਿਬ ਜੀ ਕਹਿੰਦੇ ਠੀਕ ਹੈ, ਤੂੰ ਦੁਨਿਆਵੀ ਵਿਚਰਦੇ ਆ ਬੜਾ ਹਿਸਾਬ ਕਿਤਾਬ ਦਾ ਪੱਕਾ ਹੈ, ਹੋਣਾ ਵੀ ਚਾਹੀਦਾ। ਪਰ ਦੂਜੇ ਪਾਸੇ ਗੁਰੂ ਕਹਿੰਦੇ ਨੇ, ਤੂੰ ਵੀ ਤੇ ਸੰਸਾਰ ਦੇ ਵਿੱਚ ਜਿੱਥੇ ਦੁਨਿਆਵੀ ਕਮਾਈ ਕਰਦਾ, ਉਹਦਾ ਹਿਸਾਬ ਰੱਖਦਾ, ਇਵੇਂ ਹੀ ਇਸ ਜ਼ਿੰਦਗੀ ਜਿਹੜਾ ਇਹ ਮਨੁੱਖਾ ਦੇਹੀ ਤੈਨੂੰ ਮਿਲੀ ਹੈ, ਉਸ ਪਰਮਾਤਮਾ ਨੇ ਇਹ ਬਖਸ਼ਿਸ਼ ਤੇਰੇ ਤੇ ਕੀਤੀ ਹੈ, ਇਹਦਾ ਵੀ ਤੇ ਕੋਈ ਹਿਸਾਬ ਹੈ ਨਾ ਕਿ ਕਿੰਨੇ ਸਵਾਸ ਤੂੰ ਦੁਨਿਆਵੀ ਵਸਤੂਆਂ ਦੇ ਲਈ ਕੱਟੇ ਨੇ ਤੇ ਕਿੰਨੇ ਸਵਾਸ ਰੱਬ ਦੀ ਬੰਦਗੀ ਦੇ ਲੇਖੇ ਲਾਏ ਨੇ। ਕਿਉਂਕਿ ਲੇਖਾ ਤੇ ਸਾਰਿਆਂ ਦਾ ਹੋਣਾ ਹੈ ਨਾ। ਧਰਮ ਰਾਏ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਲੇਖਾ ਤੇ ਸਾਰਿਆਂ ਦਾ ਹੋਣਾ। ਇੱਥੇ ਅਸੀਂ ਇੱਕ ਦੂਜੇ ਦਾ ਲੇਖਾ ਕਰ ਰਹੇ ਹਾਂ, ਗੁਰੂ ਸਾਹਿਬ ਜੀ ਕਹਿੰਦੇ ਲੇਖਾ ਤੇਰਾ ਵੀ ਹੋਣਾ। ਭਗਤ ਕਬੀਰ ਜੀ ਨੇ ਤਾਂ ਹੀ ਅੱਜ ਦੇ ਬਚਨਾਂ ਵਿੱਚ ਬਚਨ ਕੀਤੇ, ਕਿਆ ਤੈਂ ਖੱਟਿਆ। ਖੱਟਿਆ ਦਾ ਅਰਥ ਹੈ ਕਮਾਣਾ। ਕੀ ਕਮਾਇਆ ਹੁਣ ਤੱਕ? ਕਿ ਜਪਜੀ ਸਾਹਿਬ ਕਮਾ ਲਿਆ ਈ, ਕਿ ਸੁਖਮਨੀ ਸਾਹਿਬ ਦੀ ਬਾਣੀ ਕਮਾ ਲਈ, ਕਿ ਗੁਰੂ ਗ੍ਰੰਥ ਸਾਹਿਬ ਦਾ ਇੱਕ ਸਹਿਜ ਪਾਠ ਪੂਰਾ ਕਰ ਲਿਆ, ਕਮਾ ਲਿਆ, ਇਹ ਕਮਾਈ ਹੈ। ਕਿੰਨੇ ਸਮੇਂ ਤੂੰ ਬੰਦਗੀ ਵਿੱਚ ਬਹਿੰਦਾ, ਕਿੰਨਾ ਸਮਾਂ ਕਮਾਇਆ ਬੰਦਗੀ ਕਰਦੇ? ਇਹ ਸਿੱਧਾ ਸਵਾਲ ਹੈ। ਹੁਣ ਕਿਆ ਤੈਂ ਖਟਿਆ ਤੇ ਅਗਲੇ ਬਚਨ ਕਿਤੇ ਕਹਾਂ ਗਵਾਇਆ। ਕਿੰਨੇ ਸਵਾਸ ਰੱਬ ਨੂੰ ਚੇਤੇ ਕਰਦੇ ਬਤੀਤ ਹੋਏ ਤੇ ਕਿੰਨੇ ਸਵਾਸ ਤੂੰ ਅਜਿਹੀ ਗਵਾ ਦਿੱਤੇ।
ਜਿਹਨੂੰ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਚਨ ਕਰਦੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਕਹਿੰਦੇ ਤੂੰ ਗੁਣ ਗਾਏ ਹੀ ਨਹੀਂ, ਜਨਮ ਤੇਰਾ ਵਿਅਰਥ ਚਲਾ ਗਿਆ। ਕਿੰਨਾ ਵਿਅਰਥ ਗਿਆ? ਰੈਣ ਗਵਾਈ ਸੋਏ ਕੈ, ਦਿਨਸ ਗਵਾਇਆ ਖਾਏ। ਰਾਤ ਸੋ ਕੇ ਗਵਾ ਦਿੱਤੀ, ਦਿਨਸ ਦੁਨਿਆਵੀ ਗੱਲਾਂ ਦੇ ਵਿੱਚ। ਅੱਜ ਕੱਲ੍ਹ ਇਹ ਮੋਬਾਈਲ ਸਾਡੇ ਹੱਥ ਦੇ ਵਿੱਚ, ਤੁਹਾਡੇ ਵਿੱਚ ਮੈਂ ਵੀ ਸ਼ਾਮਲ ਹਾਂ। ਮੋਬਾਈਲ ਅਸੀਂ ਲਿਆ ਹੋਇਆ ਨਾ, ਪਤਾ ਨਹੀਂ ਕਿਤਨਾ ਸਮਾਂ ਵਿੱਚੇ ਤੁਹਾਡੇ ਮੈਂ ਕਿੰਨਾ ਸਮਾਂ ਸੀ ਮੋਬਾਈਲ ਦੇ ਵਿੱਚ ਖਚਤ ਕਰੀ ਜਾ ਰਹੇ ਆ, ਖੁਸ਼ ਬੜੇ ਆ। ਪਰ ਗੁਰੂ ਸਾਹਿਬ ਜੀ ਕਹਿੰਦੇ ਚੇਤਾ ਰੱਖ, ਰੈਣ ਗਵਾਈ ਸੋਏ ਕੈ ਦਿਨਸ ਗਵਾਇਆ ਖਾਏ, ਅੱਗੇ ਹੀਰੇ ਜੈਸਾ ਜਨਮ ਹੈ। ਇਹ ਸੌਖਾ ਥੋੜੇ ਪ੍ਰਾਪਤ ਹੋਇਆ। ਜਿਵੇਂ ਹੀਰਾ ਹਰ ਕਿਸੇ ਕੋਲ ਥੋੜੇ ਹੁੰਦਾ, ਇਹ ਮਨੁੱਖਾ ਜਨਮ ਵੀ ਜੇ ਤੈਨੂੰ ਮਿਲਿਆ ਤੇ ਮੁਬਾਰਕ ਹੈ, ਸ਼ੁਕਰਾਨਾ ਕਰ ਉਸ ਰੱਬ ਦਾ। ਸਾਡੀ ਹਾਲਾਤ ਪਤਾ ਕਿਵੇਂ ਦੀ ਬਣੀ ਹੈ? ਜਿਵੇਂ ਉਹ ਇੱਕ ਮਨੁੱਖ ਸਮੁੰਦਰ ਦੇ ਕਿਨਾਰੇ ਘੁੰਮਣ ਗਿਆ ਤੇ ਸੰਧਿਆ ਵੇਲੇ ਦਾ ਸਮਾਂ ਸੀ, ਥੋੜੀ ਥੋੜੀ ਰਾਤ ਹੋ ਗਈ, ਦਿਨ ਛੁਪ ਗਿਆ, ਤੇ ਉਹ ਰੇਤ ਦੇ ਵਿੱਚ ਪੈਰ ਮਾਰਦਾ ਮਾਰਦਾ ਹੁੰਦਾ ਨਾ, ਸਮੁੰਦਰ ਦੇ ਕਿਨਾਰੇ ਮਨੁੱਖ ਖੇਡਦਾ ਖੇਡਦਾ ਜਾਂਦਾ, ਪੈਰ ਮਾਰਦਾ ਮਾਰਦਾ ਜਾਂਦਾ ਤੇ ਪੈਰ ਦੇ ਵਿੱਚ ਕੁਝ ਅੜਿਆ, ਉਹਨੂੰ ਖਿੱਚ ਲੱਗੀ, ਉਹਨੇ ਹੱਥਾਂ ਦੇ ਨਾਲ ਕੱਢਿਆ। ਕੀ ਵੇਖਦਾ? ਇੱਕ ਭਾਰਾ ਥੈਲਾ, ਔਰ ਬਹੁਤ ਭਾਰਾ ਕੱਪੜੇ ਦਾ ਥੈਲਾ ਬਣਿਆ ਹੋਇਆ। ਉਹਨੇ ਕੱਢਿਆ, ਕੱਢ ਕੇ ਹੱਥ ਵਿੱਚ ਪਕੜਿਆ ਤੇ ਜਾ ਕੇ ਸਮੁੰਦਰ ਦੇ ਕਿਨਾਰੇ ਪੱਥਰਾਂ ਤੇ ਬਹਿ ਗਿਆ। ਪੱਥਰਾਂ ਤੇ ਬੈਠਿਆ ਤੇ ਹਨੇਰਾ ਸੀ, ਤੇ ਸੁਭਾਅ ਹੁੰਦਾ ਕਿ ਅਸੀਂ ਪੱਥਰ ਚੁੱਕ ਕੇ ਪਾਣੀ ਵਿੱਚ ਸੁੱਟਦੇ ਹਾਂ। ਉਹਨੇ ਥੈਲੇ ਵਿੱਚ ਹੱਥ ਮਾਰਿਆ, ਉਹਦੇ ਹੱਥ ਵਿੱਚ ਆਇਆ, ਉਹਨੂੰ ਪੱਥਰ ਦਿਸਿਆ। ਉਹਨੇ ਇੱਕ ਕੱਢਿਆ ਤੇ ਸਮੁੰਦਰ ਦੇ ਵਿੱਚ, ਦੂਜਾ ਕੱਢਿਆ ਸਮੁੰਦਰ ਦੇ ਵਿੱਚ। ਸਾਰੀ ਰਾਤ ਇਹੀ ਕੁਝ ਕਰਦਾ ਰਿਹਾ। ਜਿਵੇਂ ਹੀ ਅੰਮ੍ਰਿਤ ਵੇਲਾ ਹੋਇਆ ਨਾ, ਲੂ ਹੋਈ, ਸਾਰੀ ਰਾਤ ਤੇ ਉਸ ਪੱਥਰ ਸਮੁੰਦਰ ਵਿੱਚ ਸੁੱਟਦਾ ਰਿਹਾ। ਹੁਣ ਜਿਵੇਂ ਹੀ ਰੋਸ਼ਨੀ ਲੱਗੀ ਸਵੇਰੇ ਦੀ, ਜਦੋਂ ਰੋਸ਼ਨੀ ਲੱਗੀ ਨਾ, ਉਹਦੇ ਹੱਥ ਵਿੱਚ ਜਦੋਂ ਉਹ ਸੁੱਟਣ ਲੱਗਾ ਤੇ ਹੱਥ ਵਿੱਚ ਨਜ਼ਰ ਪਈ ਤੇ ਕੀ ਵੇਖਦਾ? ਉਹ ਪੱਥਰ ਨਹੀਂ ਸੀ, ਉਹ ਹੀਰਾ ਸੀ। ਇੱਕਦਮ ਆਪਣੇ ਮੱਥੇ ਵਿੱਚ ਹੱਥ ਮਾਰਦਾ ਕਹਿਣ ਲੱਗਾ, ਉਹ ਭਲਿਆ ਇਹ ਕੀ ਕਰ ਦਿੱਤਾ ਈ, ਸਾਰੀ ਰਾਤ ਸਮੁੰਦਰ ਦੇ ਵਿੱਚ ਹੀਰੇ ਸੁੱਟਦਾ ਰਹਿ ਗਿਆ। ਖਿਆਲ ਕਰਿਓ ਜੇ ਕਿਤੇ ਸਾਡੀ ਜ਼ਿੰਦਗੀ ਇਹੋ ਜਿਹੀ ਨਹੀਂ, ਅਸੀਂ ਰੱਬ ਸਾਨੂੰ ਰੋਜ਼ ਸਵੇਰੇ ਹੀਰੇ ਰੂਪੀ ਇਹ ਜਨਮ ਇਹ ਜੀਵਨ ਦੇ ਰਿਹਾ, ਅਸੀਂ ਰੋਜ਼ ਇਸ ਨੂੰ ਗਵਾਈ ਜਾ ਰਹੇ ਹਾਂ। ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕਿਤੇ ਕੌਡੀਆਂ ਦੇ ਭਾਅ ਤੇ ਨਹੀਂ ਅਸੀਂ ਇਸ ਜਨਮ ਨੂੰ ਵਿਅਰਥ ਗਵਾ ਰਹੇ ਹਾਂ।
ਕਿਆ ਤੂੰ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਕਹਿੰਦੇ ਫਿਰ ਹਿਸਾਬ ਤੇਰਾ ਹੋਣਾ ਹੈ, ਕਿਤੇ ਅਜਾਈਂ ਨਾ ਸਾਰਾ ਜੀਵਨ ਵਿਅਰਥ ਕਰਦੀ। ਜੇ ਤੂੰ ਐਵੇਂ ਜੀਵਨ ਸਾਰਾ ਵਿਅਰਥ ਕਰ ਦਿੱਤਾ, ਫਿਰ ਗੁਰੂ ਸਾਹਿਬ ਜੀ ਕਹਿੰਦੇ ਕਰੋ ਅਰਦਾਸ, ਉਹਦੇ ਅੱਗੇ ਅਰਦਾਸ ਕਰ, ਉਸ ਪਰਮਾਤਮਾ ਅੱਗੇ ਅਰਦਾਸ ਕਰ, ਮਾਲਕਾ ਅੱਜ ਦਾ ਤੇ ਜੀਵਨ ਹੈ ਨਾ। ਹੁਣ ਉਹ ਅਫਸੋਸ ਇਹ ਕਰੇ ਕਿ ਸਾਰੇ ਹੀਰੇ ਸੁੱਟ ਦਿੱਤੇ ਕਿ ਇਹਦੀ ਖੁਸ਼ੀ ਮਨਾਏ, ਇੱਕ ਹੀਰਾ ਹੱਥ ਵਿੱਚ ਬਚ ਗਿਆ। ਹੁਣ ਇਹ ਨਾ ਦੇਖੋ ਮੇਰੇ 25 ਸਾਲ ਨਿਕਲ ਗਏ, ਮੇਰੇ 50 ਸਾਲ ਨਿਕਲ ਗਏ, ਇਹ ਵੇਖੋ ਮੇਰੇ ਕੋਲ ਅੱਜ ਦਾ ਦਿਨ ਹੈ, ਇਹ ਹੀਰਾ। ਜਦੋਂ ਅੱਜ ਦਾ ਦਿਨ ਸਾਂਭ ਲਿਆ ਨਾ, ਕਿਉਂਕਿ ਆਇਆ ਤੇ ਤੂੰ ਮਨੁੱਖਾ ਸੰਸਾਰ ਦੇ ਵਿੱਚ ਮਨੁੱਖਾ ਜੀਵਨ ਨੂੰ ਸੰਭਾਲਣ ਵਾਸਤੇ ਲੇਖਾ ਦੇਣਾ ਆਇਓ ਪੜਨ ਸੁਣਨ ਕੋ ਬਾਣੀ, ਪਰ ਤੂੰ ਖਵਾਰ ਹੋ ਗਿਆ, ਲਾਲਚ ਵਸ ਹੋ ਗਿਆ। ਗੁਰੂ ਸਾਹਿਬ ਜੀ ਕਹਿੰਦੇ ਨਾ, ਅਜੇ ਵੀ ਉਸ ਪਰਮਾਤਮਾ ਅੱਗੇ ਅਰਦਾਸ ਕਰ, ਸਤਿਗੁਰੂ ਜੀ ਤੁਸੀਂ ਇਹ ਮਨੁੱਖਾ ਜਨਮ ਦਿੱਤਾ, ਅੱਜ ਤੋਂ ਮੈਂ ਲੇਖੇ ਲਾਣਾ ਸ਼ੁਰੂ ਕਰ ਦੇਣਾ, ਕਿਉਂਕਿ ਧਰਮ ਰਾਏ ਜਬ ਲੇਖਾ ਮੰਗਿਆ ਕਿਆ ਮੁਖ, ਕਿਹੜਾ ਚਿਹਰਾ ਲਾ ਕੇ ਅਸੀਂ ਪਰਮਾਤਮਾ ਦੇ ਦਰ ਤੇ ਜਾਵਾਂਗੇ। ਆਓ ਗੁਰੂ ਅੱਗੇ ਅਰਦਾਸ ਕਰੀਏ, ਸ਼ੁਕਰਾਨੇ ਵਿੱਚ ਜੁੜ ਕੇ ਇਹ ਅਰਦਾਸ ਕਰੀਏ, ਮਾਲਕਾ ਮੇਰੇ ਤੇ ਰਹਿਮਤ ਕਰ, ਮੇਰੇ ਤੇ ਕਿਰਪਾ ਕਰ, ਇਹ ਮਨੁੱਖਾ ਜਨਮ ਤੇਰੇ ਲੇਖੇ ਲਾ ਸਕਾਂ।